ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਵੀਡੀਓ ਦੇ ਵਿੱਚ ਤਾਂ ਨਹੀਂ ਆ ਰਹੇ ਕਿ ਸਾਡੇ ਬੇਟੇ ਜੋਬਨਪ੍ਰੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਸੀਗਾ। ਉਹਨੂੰ ਆਪਾਂ ਹਸਪੀਟਲ ਜਲੰਧਰ ਫੇਮਸ ਹਸਪੀਟਲ ਆ ਮੇਰਾ ਗੜੇ ਰੋਡ ਤੇ, ਹਾਂਜੀ, ਇਸ ਹਸਪੀਟਲ ਲੈ ਕੇ ਆਏ ਸੀਗੇ। ਤੇ ਅੱਜ ਉਹਨਾਂ ਨੇ ਸਾਨੂੰ ਡੇਟ ਦਿੱਤੀ ਸੀ ਆਪਰੇਸ਼ਨ ਦੀ। ਤੇ ਅਸੀਂ ਹੁਣ ਵੇਖੋ ਕਦੋਂ ਆਪਰੇਟ ਕਰਦੇ ਆ। ਆਪਰੇਟ ਕਰਨ ਤੋਂ ਬਾਅਦ ਫਿਰ ਤੁਹਾਨੂੰ ਅਸੀਂ ਮਿਲਾਂਗੇ। ਦੂਸਰੀ ਗੱਲ ਇਹ ਆ ਵੀ ਜੋਬਨਪ੍ਰੀਤ ਡਿਊਟੀ ਤੇ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋ ਗਿਆ ਉਹਦਾ, ਤੇ ਮਾਲਕ ਨੇ ਹੱਥ ਦੇ ਕੇ ਰੱਖਿਆ ਉਹਨੂੰ, ਤੇ ਬਾਂਹ ਤੋਂ ਫ੍ਰੈਕਚਰ ਹੋਈ ਆ, ਕੱਟ ਲੱਗਾ। ਤੇ ਹੁਣ ਇਹ ਆ ਵੀ ਡਾਕਟਰ ਟ੍ਰੀਟਮੈਂਟ ਚੱਲ ਰਿਹਾ, ਉਹਨਾਂ ਨੇ ਆਖਿਆ ਪਲੇਟਾਂ ਪੈਣੀਆਂ ਵਿੱਚ ਇਹਦੇ। ਅਸੀਂ ਫਿਰ ਉਹਨਾਂ ਨੂੰ ਆਖਿਆ ਵੀ ਹਾਂ ਠੀਕ ਆ, ਪਾਓ ਪਲੇਟਾਂ, ਕੋਈ ਨਹੀਂ। ਤੇ ਅੱਜ ਟਾਈਮ ਦੇ ਰਹੇ ਸਾਨੂੰ ਸ਼ਾਮਾਂ ਦਾ ਕਿ ਸ਼ਾਮਾਂ ਦੇ ਟਾਈਮ ਆਪਾਂ ਆਪਰੇਸ਼ਨ ਕਰ ਦਾਂਗੇ। ਤੇ ਮਾਲਕ ਅੱਗੇ ਅਰਦਾਸਾਂ ਬੇਨਤੀਆਂ ਕਰੋ ਕਿ ਤੁਹਾਡੀਆਂ ਆਸਾਂ ਦੇ ਨਾਲ ਮਾਲਕ ਕਿਰਪਾ ਕਰੇ, ਤੁਹਾਡੀਆਂ ਅਰਦਾਸਾਂ ਸੁਣਨੀਆਂ ਗੁਰੂ ਨੇ ਕਿ ਆਪਰੇਸ਼ਨ ਉਹਦਾ ਠੀਕ ਠਾਕ ਹੋ ਜੇ। ਤੇ ਜਦੋਂ ਆਪਰੇਸ਼ਨ ਹੋ ਕੇ ਬਾਹਰ ਆਊਗਾ, ਆਪਾਂ ਫੇਰ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ ਜ਼ਰੂਰ। ਤੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ, thank you ਆਖਦੇ ਹਾਂ ਸਾਰਿਆਂ ਨੂੰ। ਤੇ ਕਿਉਂਕਿ ਜਦੋਂ ਬੱਚੇ ਦੇ ਸੱਟ ਲੱਗੀ ਹੋਵੇ ਤਾਂ ਮਨ ਬੜਾ ਪਰੇਸ਼ਾਨ ਹੋ ਜਾਂਦਾ, ਆਪ ਜੀਆਂ ਨੂੰ ਪਤਾ ਹੀ ਹੈ। ਤੇ ਫਿਰ ਵੀ ਸਤਿਗੁਰ ਹੌਸਲਾ ਦੇਣ ਵਾਲੇ ਮੇਰੇ ਸਤਿਗੁਰ ਆ, ਉਹਨਾਂ ਨੇ ਹੌਸਲਾ ਦੇ ਕੇ ਰੱਖਣਾ ਤੇ ਉਹਨਾਂ ਨੇ ਹੀ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਪਾਤਸ਼ਾਹ ਸਾਰਿਆਂ ਦੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਚਲੋ ਬਾਕੀ ਮਿਲਦੇ ਆ ਤੁਹਾਨੂੰ ਜਦੋਂ ਆਪਰੇਸ਼ਨ ਕਰਕੇ ਆਉਂਦੇ ਨਾ ਬਾਹਰ, ਅੱਜ ਕਰਨਗੇ, ਜਦੋਂ ਮੁੜ ਕੇ ਲੈ ਕੇ ਆਉਣਗੇ ਬੈੱਡ ਦੇ ਉੱਤੇ ਤੇ ਫਿਰ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ। ਠੀਕ ਹੈ ਜੀ? ਹਾਂਜੀ, ਠੀਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਸਾਰਿਆਂ ਭੈਣ ਭਰਾਵਾਂ ਦੀਆਂ ਅਰਦਾਸਾਂ ਤੇ ਬੇਨਤੀਆਂ ਸਤਿਗੁਰ ਅੱਗੇ ਕੀਤੀਆਂ ਕਿ ਜੋਬਨਪ੍ਰੀਤ ਦਾ ਆਪਰੇਸ਼ਨ ਜਿਹੜਾ ਕਿ ਠੀਕ ਠਾਕ ਹੋ ਜਾਵੇ। ਤੇ ਤੁਸੀਂ ਸਾਰਿਆਂ ਨੇ ਬੜਾ ਸਾਥ ਵੀ ਦਿੱਤਾ, ਅਰਦਾਸਾਂ ਵੀ ਕੀਤੀਆਂ ਗੁਰੂ ਅੱਗੇ। ਗੁਰੂ ਨੇ ਤੁਹਾਡੀਆਂ ਆਸਾਂ ਦੇ ਫੁੱਲ ਚੜ੍ਹਾਏ ਤੇ ਜੋਬਨਪ੍ਰੀਤ ਦਾ ਆਪਰੇਸ਼ਨ ਜਿਹੜਾ ਕਿ ਬਿਲਕੁਲ ਠੀਕ ਠਾਕ ਹੋ ਗਿਆ, ਆਪਰੇਟ ਹੋ ਗਿਆ, ਪਲੇਟਾਂ ਪੈ ਗਈਆਂ ਤੇ ਹੁਣ ਅਜੇ ਬੈੱਡ ਤੇ ਆਇਆ ਹੀ ਆ। ਤੇ ਅੱਗੇ ਵੀ ਆਸ ਕਰਦੇ ਕਿ ਮਾਲਕ ਚੜ੍ਹਦੀ ਕਲਾ ਤੇ ਤੰਦਰੁਸਤੀ ਹੁਣ ਇਹਨੂੰ ਬਖਸ਼ੇ, ਜਲਦੀ ਠੀਕ ਹੋ ਕੇ ਤੇ ਆਪਣੇ ਘਰ ਜਾਵੇ।
2:30 ਵਜੇ ਦਾ ਲੈ ਕੇ ਗਈ ਅੰਦਰ ਤੇ 7 ਵਜੇ ਲੈ ਕੇ ਆਏ ਬਾਹਰ ਹੁਣ। ਇੰਨੀ ਪਰੇਸ਼ਾਨੀ ਰਹੀ ਅੰਦਰ ਦੀ ਵੀ ਕਿਹੜਾ ਕਿਹੜਾ ਸੱਚੀ ਤੋਂ ਬਾਹਰ ਆਵੇ ਤੇ ਵੇਖੀਏ।
ਤੇ ਆਪ ਜੀਆਂ ਨੂੰ ਪਤਾ ਹੀ ਹੈ ਕਿ ਅਸੀਂ ਕੁਝ ਦਿਨਾਂ ਤੋਂ ਵੀਡੀਓ ਸਾਡੀਆਂ ਨਹੀਂ ਚੱਲ ਰਹੀਆਂ, ਨਾ ਹੀ ਆ ਰਹੇ ਹਾਂ। ਉਹ ਕਾਰਨ ਇਸੀ ਹੀ ਕਿ ਇਹਦਾ ਐਕਸੀਡੈਂਟ ਹੋਣ ਦਾ ਕਰਕੇ ਮਨ ਤੇ ਸਦਮਾ ਵੀ ਲੱਗ ਗਿਆ।
ਤੇ ਦਿਲ ਨਹੀਂ ਕਰਦਾ ਕਿ ਵੀਡੀਓ ਬਣਾਉਣ ਨੂੰ, ਕਿਉਂਕਿ ਇੱਕ ਬੰਨੇ ਬੱਚੇ ਨੂੰ ਚੋਟ ਲੱਗੀ ਹੋਵੇ ਤੇ ਇੱਕ ਬੰਨੇ ਆਪਾਂ ਜਾ ਕੇ ਵੀਡੀਓ ਬਣਾਈਏ ਤੇ ਮਨ ਨਹੀਂ ਕਰਦਾ। ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਹੁਣ ਜੋਬਨਪ੍ਰੀਤ ਜਦੋਂ ਠੀਕ ਹੋ ਕੇ ਘਰ ਜਾਊਗਾ, ਉਸ ਤੋਂ ਅੱਗੇ ਕੰਟੀਨਿਊ ਹੀ ਸਾਡੀਆਂ ਵੀਡੀਓ ਚੱਲਣਗੀਆਂ। ਤੇ ਸਾਰਿਆਂ ਨੇ ਪਹਿਲਾਂ ਵਾਂਗੂ ਪਿਆਰ ਸਾਨੂੰ ਦੇਣਾ, ਜਿਵੇਂ ਪਹਿਲਾਂ ਦੇ ਰਹੇ ਸੀ ਤੁਸੀਂ। ਤੇ ਮੈਂ ਆਪ ਜੀਆਂ ਦਾ ਸਦਾ ਰਿਣੀ ਰਹੂੰਗਾ, ਬੜਾ ਧੰਨਵਾਦ ਕਰਦਾ।
ਸਾਰੇ ਭੈਣ ਭਰਾਵਾਂ ਨੇ
ਸਾਰਿਆਂ ਨੇ ਬਹੁਤ ਜ਼ਿਆਦਾ ਫੋਨ ਵੀ ਆਏ ਸਾਨੂੰ, ਕਮੈਂਟ ਵੀ ਆਏ ਆ। ਤੇ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਵੀ ਜਿੰਨਾ ਤੁਸੀਂ ਸਾਡਾ ਸਾਥ ਦੇ ਰਹੇ ਹੋ। ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ। ਜੋ ਲਾ ਕੇ ਲੈ ਆ।
ਅਜੇ 4 ਘੰਟੇ ਤੱਕ ਬਾਂਹ ਦੀ ਸਾਰਾ ਕੁਝ ਬੇਹੋਸ਼ੀ ਰਹਿਣੀ, ਉਹਨਾਂ ਨੇ ਕਿਹਾ 4 ਘੰਟੇ ਤੱਕ ਅਜੇ ਕੋਈ ਪਤਾ ਨਹੀਂ ਲੱਗਣਾ। ਉਸ ਤੋਂ ਬਾਅਦ ਫਿਰ ਮੁੜ ਕੇ ਜਦੋਂ ਰਾਤ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ, ਭੀੜ ਨਾ ਹੀ ਹੋਵੇ ਤੇ ਚੰਗਾ ਵਾ।
ਉਹ 4 ਘੰਟੇ ਤੋਂ ਬਾਅਦ ਤੇ ਫਿਰ ਇਹਨਾਂ ਦਰਦ ਕੋਈ ਨਾ ਕੋਈ ਮਹਿਸੂਸ ਤੇ ਕਰਨੀ ਆ ਨਾ। ਹਾਂ। ਤੇ ਬਾਕੀ ਚੋਟ ਤੇ ਬਹੁਤ ਜ਼ਿਆਦਾ ਲੱਗ ਗਈ। ਤੇ ਰੱਖਣ ਵਾਲਾ ਮੇਰਾ ਮਾਲਕ ਆ, ਜਿਹਨੂੰ ਰੱਖਣਾ ਬਲਦੀ ਅੱਗ ਚੋਂ ਰੱਖ ਲੈਣਾ। ਆਪਾਂ ਕਣਕ ਦੇ ਨਾੜ ਨੂੰ ਅੱਗ ਲਾਉਂਦੇ ਆ ਤੇ ਅੱਗ ਮੱਚਦੀ ਜਾਂਦੀ ਹੈ। ਉਹਦੇ ਵਿੱਚ ਕੀ ਹੈ ਕਿ ਕੁਝ ਧੋੜੀਆਂ ਜਿਹੜੀਆਂ ਖੜੀਆਂ ਰਹਿ ਜਾਂਦੀਆਂ ਨਾੜ ਦੀਆਂ। ਕੋਈ ਪਰਮਾਤਮਾ ਦਾ ਕੋਈ ਜੀਵ ਜਿਹਦੀ ਉਹਨੇ ਰੱਖਿਆ ਕਰਨੀ, ਉਹਨੂੰ ਬਲਦੀ ਅੱਗ ਚੋਂ ਵੀ ਰੱਖ ਲੈਂਦਾ ਉਹ ਮੇਰਾ ਮਾਲਕ। ਇਸੇ ਤਰ੍ਹਾਂ ਹੀ ਮਾਲਕ ਨੇ ਸਤਿਗੁਰ ਨੇ ਹੱਥ ਦੇ ਕੇ ਰੱਖਿਆ ਤੇ ਹੋਰ ਕਿਤੇ ਚੋਟ ਨਹੀਂ ਲੱਗੀ, ਬਸ ਇਹਦੇ ਬਾਂਹ ਫ੍ਰੈਕਚਰ ਹੋਈ ਹੈ ਤੇ ਜਾਂ ਕੱਟ ਲੱਗ ਗਿਆ ਬਾਂਹ ਤੇ। ਤੇ ਚਲੋ ਮੇਰਾ ਸਤਿਗੁਰ ਕਿਰਪਾ ਕਰਨ ਤੇ ਜਲਦੀ
ਸਾਨੂੰ ਤੇ ਇੰਨੇ ਵਿੱਚ ਵੀ ਇੰਨਾ ਦੁੱਖ ਲੱਗਣ ਡਿਆ ਕਿ ਚਲੋ ਆਪਣੀ ਰੋਜੀ ਰੋਟੀ ਵਾਸਤੇ ਜਾਂਦਾ ਸੀ, ਸਵੇਰੇ ਜਾਂਦਾ ਸੀ, ਸ਼ਾਮਾਂ ਨੂੰ ਆਉਂਦਾ ਸੀ, ਆਪਣਾ ਟਾਈਮ ਪਾਸ ਵਧੀਆ ਕਰਦੇ ਸੀ। ਪਰ ਸੱਟ ਲੱਗਣ ਕਰਕੇ ਹੁਣ ਸਾਰੇ ਪਾਸੇ ਹੀ ਬਹਿਣ ਵਾਲੀ ਗੱਲ ਹੋ ਗਈ ਆ।
ਬਾਕੀ ਨਹੀਂ, ਕੋਈ ਨਹੀਂ, ਚਿੰਤਾ ਕਰਨ ਦੀ ਵੀ ਲੋੜ ਨਹੀਂ, ਸਾਡੇ ਭੈਣ ਭਰਾ ਸਾਡੇ ਨਾਲ।
ਹਾਂ, ਸਾਰੇ ਭੈਣ ਭਰਾ।
ਤੇ ਸਾਰਿਆਂ ਨੇ ਕਮੈਂਟਾਂ ਰਾਹੀਂ ਵੀ ਸਾਨੂੰ ਹੌਸਲਾ ਦਿੱਤਾ ਤੇ ਫੋਨ ਰਾਹੀਂ ਵੀ ਸਾਨੂੰ ਹੌਸਲਾ ਦੇ ਰਹੇ ਆ। ਤੇ ਕਈਆਂ ਨੂੰ ਸਾਡਾ ਫੋਨ ਨੰਬਰ ਨਹੀਂ ਚੇਤੇ ਹੋਊਗਾ, ਨੋਟ ਕਰਨਾ, ਨੋਟ ਕਰ ਲਓ, 9915673316, 9915673316। ਤੇ ਚਲੋ ਕੋਈ ਨਹੀਂ, ਤੁਹਾਡੀਆਂ ਅਰਦਾਸਾਂ ਨੇ ਹੀ ਇੱਥੇ ਤੱਕ ਪਹੁੰਚਾਇਆ ਸਾਨੂੰ ਤੇ ਠੀਕ ਹੋਇਆ ਜੀ, ਵਧੀਆ ਹੋ ਗਿਆ। ਤੇ ਹੋਰ ਵੀ ਨਾਲ ਭੈਣ ਭਰਾ ਬੈਠੇ ਆ, ਦਿਖਾ ਦੇ ਹੁਣ ਤਾਂ ਸਾਰੇ ਨਾਲ ਸਾਡੇ ਆ ਤੇ ਰੂਮ ਦੇ ਵਿੱਚ ਉਹ
ਤੇ ਹਸਪੀਟਲ ਵਿੱਚ ਜਿਹੜਾ ਵੀ ਕੋਈ ਸਾਰਾ ਦੁਖੀ ਆਉਂਦੇ ਆ,
ਸਾਰੇ ਜਿੰਨੇ ਵੀ ਆਉਂਦੇ ਆ।
ਸਾਰੇ ਥਾਂ ਥਾਂ ਹੀ ਪਰੇਸ਼ਾਨ।
ਆਸਤੇ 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 ਜਿੰਨੇ ਵੀ ਆਉਂਦੇ ਕੋਈ ਭੈਣ ਭਰਾ ਇੱਥੇ ਸੁਖੀ ਦੇ ਕੋਈ ਆਉਂਦਾ ਤੇ ਸੁਖੀ ਆਉਂਦੇ ਆ। ਬਾਕੀ ਬਹੁਤ ਵਧੀਆ ਹਸਪੀਟਲ ਦਾ, ਟ੍ਰੀਟਮੈਂਟ ਵੀ ਵਧੀਆ ਚੱਲ ਰਿਹਾ, ਡਾਕਟਰ ਵੀ ਕਾਬਲੀਅਤ ਡਾਕਟਰ, ਸਾਰੇ ਸਟਾਫ ਜਿੰਨਾ ਵੀ ਚੱਲ ਰਿਹਾ ਬਹੁਤ ਹੀ ਵਧੀਆ, ਮਤਲਬ ਕਿ ਕੋਈ ਕਾਹਲ ਨਹੀਂ ਕਰਦੇ, ਆਓ ਭਗਤ ਸਾਰਿਆਂ ਨੂੰ ਕਹਿੰਦੇ ਆ, ਜੀ ਆਇਆਂ ਨੂੰ ਆਖਦੇ ਆ ਤੇ ਕੋਈ ਕਾਹਲੀ ਨਹੀਂ, ਬੜੇ ਲਹਿਜੇ ਤੇ ਠਰਮੇ ਦੇ ਨਾਲ ਗੱਲ ਕਰਦੇ ਆ ਸਟਾਫ ਵੀ ਸਾਰਾ ਜਿੰਨਾ ਵੀ ਹੈਗਾ। ਬਹੁਤ ਵਧੀਆ ਹਸਪੀਟਲ ਆ। ਚਲੋ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਸਾਰੇ ਜਿੰਨੇ ਵੀ ਭੈਣ ਭਰਾ ਹਸਪੀਟਲ 'ਚ ਦਾਖਲ ਹੋਏ ਆ, ਮਾਲਕਾ ਕਿਰਪਾ ਕਰ, ਉਹ ਠੀਕ ਠਾਕ ਹੋ ਕੇ, ਰਾਜੀ ਬਾਜੀ ਹੋ ਕੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਚਲੇ ਜਾਣ। ਤੇ ਹਰ ਇੱਕ ਨੂੰ ਤਾਂਘ ਹੁੰਦੀ ਆ ਕਿ ਸਾਡਾ ਮਰੀਜ਼ ਆ ਉੱਥੇ। ਤੇ ਮਰੀਜ਼ ਤਾਂ ਇੱਥੇ ਜਿਹੜਾ ਪ੍ਰੋਬਲਮ ਦੇ ਵਿੱਚ ਹੈਗਾ, ਹੈਗਾ ਹੀ ਆ, ਜਿਹੜੇ ਘਰ ਪਰਿਵਾਰ ਉਹ ਜ਼ਿਆਦਾ ਪ੍ਰੋਬਲਮ ਦੇ ਵਿੱਚ ਆ, ਕਿਉਂਕਿ ਧਿਆਨ ਉਹਨਾਂ ਦਾ 24 ਘੰਟੇ ਹਸਪੀਟਲ 'ਚ ਹੀ ਰਹਿੰਦਾ। ਮਾਲਕ ਅੱਗੇ ਅਰਦਾਸਾਂ ਬੇਨਤੀਆਂ ਇਹੀ ਕਿ ਸੱਚੇ ਪਾਤਸ਼ਾਹ ਕਿਸੇ ਨੂੰ ਗੰਦੀ ਵਾਰ ਨਾ ਲੱਗਣ ਦੇਈਂ, ਸਾਰੇ ਤੰਦਰੁਸਤ ਹੋ ਕੇ ਆਪਣੇ ਘਰਾਂ ਦੇ ਵਿੱਚ ਚਲੇ ਜਾਣ। ਬਾਕੀ ਜਿਵੇਂ ਜਿਵੇਂ ਅਗਾੜੀ ਹੁਣ ਸਮਾਂ ਆਊਗਾ, ਫਿਰ ਉਸੇ ਉਸੇ ਤਰ੍ਹਾਂ ਹੀ ਵਲੌਗ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤੇ ਹੋਰ ਕੋਈ ਗੱਲ ਤੁਸੀਂ ਸਾਨੂੰ ਸੁਝਾਅ ਕੋਈ ਦੱਸਣਾ ਹੋਵੇ, ਕੋਈ ਗੱਲ ਕਰਨੀ ਹੋਵੇ ਤਾਂ ਸਾਡੇ ਨਾਲ ਕਮੈਂਟ ਨੰਬਰ ਤੇ ਗੱਲ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਹੀ, ਭੈਣ ਭਰਾਵਾਂ ਦਾ। ਤੇ ਹੋਰ ਕਰਨੀ ਗੱਲ ਕੋਈ ਤੁਸੀਂ? ਚਲੋ, ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਾਲਕ ਚੜ੍ਹਦੀ ਕਲਾ।